ਫਿਰੋਜ਼ਪੁਰ ਦੇ ਵਿੱਚ ਨਸ਼ਿਆਂ ਵਿਰੁੱਧ ਜਿਹੜੀ ਯਾਤਰਾ, ਪੈਦਲ ਯਾਤਰਾ ਕੀਤੀ ਜਾ ਰਹੀ ਹੈ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਵੱਲੋਂ, ਉਸ ਯਾਤਰਾ ਦੇ ਵਿੱਚ shiromani akali dal ਪ੍ਰਧਾਨ ਸੁਖਬੀਰ ਸਿੰਘ ਬਾਦਲ ਨਜ਼ਰ ਆਏ। ਖਾਸ ਗੱਲ ਉਦੋਂ ਵੀ ਇੱਕ ਵੱਖਰੀ ਤਸਵੀਰ ਨਜ਼ਰ ਆਈ ਜਦੋਂ dera beas ਮੁਖੀ ਬਾਬਾ gurinder singh dhillon ਉੱਥੇ ਪਹੁੰਚ ਗਏ। ਕਾਫੀ ਸੁਰਖੀਆਂ ਬਣੀਆਂ ਹੋਈਆਂ ਨੇ। ਕਿਸ ਵੱਲ ਇਸ਼ਾਰਾ ਕਰਦੇ ਆ ਜਦੋਂ ਬਾਬਾ ਬਾਦਲ ਤੇ ਭਾਜਪਾ ਇਕੱਠੇ ਨਜ਼ਰ ਆਉਣ ਤਾਂ?
ਰਾਜਪਾਲ ਗੁਲਾਬ ਚੰਦ ਕਟਾਰੀਆ ਉਹਨਾਂ ਨੇ ਨਾ ਤਿੰਨ ਸਰਹੱਦੀ ਜ਼ਿਲ੍ਹਿਆਂ ਦੀ ਯਾਤਰਾ ਕਰਨੀ ਆ ਉਹਨਾਂ ਨੇ ਨਸ਼ਿਆਂ ਦੇ ਖਿਲਾਫ।
ਹੂੰ ਜੀ।
ਤਰਨ ਤਾਰਨ ਕੱਲ੍ਹ ਕੀਤੀ ਆ, ਅੱਜ ਫਿਰੋਜ਼ਪੁਰ ਆ ਤੇ ਇੱਕ ਜ਼ਿਲ੍ਹੇ 'ਚ ਉਹਨਾਂ ਨੇ ਹੋਰ ਜਾਣਾ ਆ।
ਹੂੰ ਜੀ।
ਉਹਨਾਂ ਦਾ ਇਹ ਪ੍ਰੀ ਪਲੈਨਡ ਸੀਗਾ ਜਾਣ ਦਾ ਇਰਾਦਾ ਕੀਤਾ ਸੀਗਾ।
ਕਾਫੀ ਟਾਈਮ ਤੋਂ ਉਹਨਾਂ ਦੀਆਂ ਯਾਤਰਾ ਚੱਲ ਰਹੀਆਂ ਨੇ।
ਯਾਤਰਾ ਮੈਂ ਪਿਛਲੇ ਵਾਰੀ ਵੀ ਕੀਤੀਆਂ ਸੀਗੀਆਂ ਤੇ ਐਤਕੀ ਫਿਰ ਉਹਨਾਂ ਦੇ ਇਹ ਯਾਤਰਾ ਸੀਗਾ ਨਸ਼ਿਆਂ ਦੇ ਵਿਰੁੱਧ।
ਹੂੰ
ਪਰ ਇਹਦੇ ਵਿੱਚ ਇਹਨਾਂ ਦਾ ਸ਼ਾਮਲ ਹੋਣਾ ਕਿਸੇ ਨੂੰ ਕੋਈ ਅੰਦਾਜ਼ਾ ਨਹੀਂ ਸੀਗਾ ਵੀ ਇਹ ਸ਼ਾਮਲ ਹੋਣਗੇ, ਪਰ ਇੱਕਦਮ ਸ਼ਾਮਲ ਹੋ ਜਾਣਾ, ਇਸ ਤੋਂ ਇਹ ਲੱਗਦਾ ਹੈ ਵੀ ਇਹ ਭਾਜਪਾ ਦੀ ਪਲੈਨਿੰਗ ਸੀਗੀ।
ਹੂੰ ਬਾਬਾ ਗੁਰਿੰਦਰ ਢਿੱਲੋਂ ਦਾ
ਬਾਬਾ ਗੁਰਿੰਦਰ ਢਿੱਲੋਂ ਸ਼ਾਮਲ ਹੋ ਜਾਣਾ ਤੇ ਸੁਖਬੀਰ ਦਾ ਸ਼ਾਮਲ ਹੋ ਜਾਣਾ।
ਬਾਦਲ ਹੋ ਜਾਣਾ। ਹੂੰ
ਤੇ ਇਹਦੇ ਵਿੱਚ ਇੱਕ ਗੱਲ ਹੋਰ ਵੀ ਕਲੀਅਰ ਹੋ ਜਾਂਦੀ ਆ ਵੀ ਇਸ ਤੋਂ ਇਹ ਕਲੀਅਰ ਸਪਸ਼ਟ ਹੋ ਜਾਂਦਾ ਕਿ ਭਾਜਪਾ ਔਰ ਅਕਾਲੀ ਦਲ ਦਾ ਕਿਤੇ ਨਾ ਕਿਤੇ ਗੱਠਜੋੜ ਹੋਣਾ ਲਗਭਗ ਨੇੜੇ ਤੇੜੇ ਹੁੰਦਾ ਜਾ ਰਿਹਾ ਹੈ।
ਜੀ। ਹੂੰ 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 ਹੂੰ
ਇਸ ਤੋਂ ਇਹ ਸਾਫ਼ ਸਪਸ਼ਟ ਦਿਖਦਾ ਹੈ ਕਿ ਇਹ ਜਿਹੜਾ ਇਹਨਾਂ ਦੀ ਜਿਹੜੀ ਆ ਗੰਢ ਧੁੱਪ ਕਿਤੇ ਨਾ ਕਿਤੇ ਅੰਦਰ ਅੰਦਰ ਬਣ ਰਹੀ ਆ, ਉਹਦੇ ਵਿੱਚ ਜਿਹੜੀ ਮੁੱਖ ਭੂਮਿਕਾ ਨਿਭਾਉਣ ਦਾ ਕੰਮ ਕਰ ਰਹੇ ਆ ਉਹ ਬਿਆਸ ਵਾਲੇ ਬਾਬਾ ਜੀ ਜਿਹੜੇ ਆ ਉਹ ਗੁਰਿੰਦਰ ਢਿੱਲੋਂ ਹੋਣੀ ਕਰ ਰਹੇ ਆ।
ਹੂੰ ਹੂੰ
ਇਸ ਤੋਂ ਇਹ ਵੀ ਕਲੀਅਰ ਦਿਖ ਰਿਹਾ, ਕਿਉਂਕਿ ਬੀਤੇ ਦਿਨ ਵੀ ਇਹ ਮਜੀਠੀਆ ਸਾਹਿਬ ਜਦੋਂ ਇਹ ਉਹਨਾਂ ਦਾ ਸਵਾਗਤ ਹੋ ਰਿਹਾ ਸੀ ਰਸਤੇ ਦੇ ਵਿੱਚ ਜਾਂਦੇ ਹਨ, ਉਹ ਵੀ ਇੱਕ ਸੰਕੇਤ ਦੇ ਗਏ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਭਾਜਪਾ ਦਾ ਗੱਠਜੋੜ ਹੋਣਾ
ਹੂੰ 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 ਹਾਲਾਂਕਿ ਸੜਕ ਤੇ ਨਹੀਂ ਦੱਸਣਾ ਸੀ ਉਹਨਾਂ ਨੇ, ਪਰ ਉਹ ਕੁਝ ਹੋ ਸਕਦਾ ਹੈ।
ਕੁਛ ਕੁਛ ਵੀ ਆ ਕੁਛ ਵੀ ਆ ਉਹਨਾਂ ਦੇ ਸੰਕੇਤ ਦੇ ਗਏ ਆ ਵੀ ਇਸ ਇਹ ਗੱਠਜੋੜ ਹੋਵੇਗਾ।
ਹੂੰ ਹੂੰ
ਔਰ ਮੈਂ ਬਹੁਤ ਦੇਰ ਦਾ ਇਹ ਕਹਿ ਰਿਹਾ ਸੀਗਾ ਵੀ ਇਹਨਾਂ ਦਾ ਗੱਠਜੋੜ ਜਿਹੜਾ ਹੋਣਾ ਆ, ਤੇ ਇਹ ਇਹਦਾ ਹਾਂ ਚਰਚੇ ਦੇ ਵਿੱਚ ਮੈਂ ਕਹਿੰਦਾ ਰਿਹਾ ਵੀ ਇਹ ਗੱਠਜੋੜ ਹੋਣਾ ਆ, ਚਾਹੇ ਫਰਵਰੀ 'ਚ ਨਹੀਂ ਹੋਊਗਾ ਤੇ ਚਲੋ ਮਾਰਚ ਅਪ੍ਰੈਲ 'ਚ ਜਾ ਕੇ ਕਿਤੇ ਨਾ ਕਿਤੇ ਗੱਠਜੋੜ ਹੋਵੇਗਾ।
ਜੇਕਰ ਚਰਚਾ ਪਿਛਲੀ ਦੇਖ ਲਈ ਜਾਵੇ।
ਤਾਂ ਅੱਜ ਦਾ ਜਿਹੜਾ ਇਹਨਾਂ ਦਾ ਇਕੱਠਾ ਹੋਣਾ ਆ ਇੱਕ ਥਾਂ ਤੇ ਇੱਕ ਯਾਤਰਾ ਦੇ ਵਿੱਚ, ਉਹ ਵੀ ਰਾਜਪਾਲ ਦੇ ਨਾਲ ਸੁਖਬੀਰ ਸਿੰਘ ਬਾਦਲ ਦਾ ਵੀ ਆ ਜਾਣਾ।
ਹੂੰ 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 ਹੂੰ
ਬੇਸ਼ੱਕ ਸੁਖਬੀਰ ਸਿੰਘ ਬਾਦਲ ਇਹ ਵੀ ਕਹਿ ਸਕਦਾ ਕਿ ਮੇਰਾ ਹਲਕਾ ਪੈਂਦਾ ਜਲਾਲਾਬਾਦ ਦਾ, ਉੱਥੇ ਫਿਰੋਜ਼ਪੁਰ ਦੇ ਲਾਗੇ ਛਾਗੇ, ਕਿਉਂਕਿ ਉੱਥੋਂ ਚੋਣ ਲੜਦੇ ਰਹੇ ਆ ਤੇ ਉੱਥੋਂ ਜਲਾਲਾਬਾਦ ਤੋਂ ਐਮਪੀ ਵੀ ਸੀਗੇ ਖੜੇ ਹੁੰਦੇ ਰਹੇ ਆ, ਐਮਐਲਏ ਵੀ ਉੱਥੋਂ ਰਹੇ ਆ।
ਫਿਰੋਜ਼ਪੁਰ ਜਲਾਲ। ਹੂੰ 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 ਹੂੰ
ਤੇ ਇਸ ਤੋਂ ਬਾਅਦ ਬਾਬਾ gurinder singh dhillon ਦਾ ਆ ਜਾਣਾ ਉੱਥੇ, ਤੇ ਇਹ ਤੋਂ ਉਹ ਥੋੜੀ ਜੀ ਇੱਕ ਚਰਚਾ ਨਵੀਂ ਛਿੜਦੀ ਆ, ਵੱਖਰੀ ਲੱਗਦੀ ਆ ਵੀ ਉਹਦੇ ਕਰਕੇ ਵੀ ਉਹ ਉਹ ਬੀਜੇ bjp ਦੇ ਤਰਫੋਂ ਆ, ਕਿਉਂਕਿ ਆਪਾਂ ਇਹ ਕਹਿ ਵੀ ਸਕਦੇ ਆ ਕਿ ਜਿਹੜੇ ਰਾਜਪਾਲ ਦੀ ਨਿਯੁਕਤੀ ਕਰਦੇ ਆ ਉਹ bjp ਕਰਦੇ ਆ, ਪਰ ਉਹ ਇੱਕ ਕਸਟੋਡੀਅਨ ਵੀ ਆ Punjab ਦਾ, Punjab ਸੂਬੇ ਦੀ ਕਸਟੋਡੀਅਨ ਵੀ ਆ, ਤੇ ਉਹਦੇ ਵਿੱਚ bjp ਦੇ ਕਾਰਜਕਾਰੀ ਪ੍ਰਧਾਨ ਦਾ ਜਾਣਾ ਅਸ਼ਵਨੀ ਸ਼ਰਮਾ ਦਾ।
ਉਹ ਡਿਫਰੈਂਟ ਲੱਗਦੀ ਹੈ, ਕਿਉਂਕਿ ਕੜੀਆਂ ਤਾਂ ਜੁੜਦੇ। ਹੂੰ ਬਿਲਕੁਲ। ਅਸ਼ਵਨੀ ਸ਼ਰਮਾ ਉੱਥੇ ਨੇ, bjp ਨੇ ਸਾਰੇ ਆਰਗੇਨਾਈਜ਼ ਕੀਤੀ ਹੋਈ ਹੈ। ਹੂੰ ਹੂੰ
ਦੂਸਰਾ ਜਿਹੜਾ ਪ੍ਰਚਾਰ ਕਰ ਰਹੇ ਆ ਉਹ bjp ਸਾਰਾ ਕਰ ਰਹੀ ਆ, Punjab ਸਰਕਾਰ ਦਾ ਕਿਤੇ ਇਨਵੋਲਵਮੈਂਟ ਹੈ ਨਹੀਂ।
ਹੂੰ ਹੂੰ
ਤੇ ਇਸ ਤੋਂ ਇਹ ਲੱਗਦਾ ਹੈ ਕਿ bjp ਜਿਹੜੀ ਆ ਇੱਕ ਵੱਖਰੇ ਤੌਰ ਨਾਲ ਆਪਣਾ ਇੱਕ ਲੈ ਕੇ ਤੁਰ ਪਈ ਆ, ਇੱਕ ਵੱਖਰਾ ਏਜੰਡਾ ਲੈ ਕੇ ਤੁਰ ਪਈ ਆ ਨਸ਼ਿਆਂ ਦੇ ਵਿਰੁੱਧ।
ਹੂੰ ਹੂੰ
ਰਾਜਪਾਲ ਕਰ ਰਹੇ ਆ, ਠੀਕ ਹੈ, ਆਪਣੇ ਤੌਰ ਤੇ ਕਰਦੇ, ਪਰ ਉਹਨਾਂ ਦੇ ਵਿੱਚ ਸਿਆਸੀ ਲੋਕਾਂ ਦਾ ਆ ਜਾਣਾ, ਸਿਆਸੀ ਲੋਕਾਂ ਦਾ ਆ ਜਾਣਾ, ਉਹਦੇ ਵਿੱਚ ਲੱਗਦਾ ਹੈ ਵੀ ਕਿਤੇ ਨਾ ਕਿਤੇ ਦਾਲ ਦੇ ਵਿੱਚ ਕੁਝ ਕਾਲਾ ਹੁੰਦਾ ਨਜ਼ਰ ਆ ਰਿਹਾ ਆ।
ਪਰ ਜਿੱਥੇ ਅਸ਼ਵਨੀ ਸ਼ਰਮਾ ਹੋਣ, ਸੁਖਬੀਰ ਸਿੰਘ ਬਾਦਲ ਪਹੁੰਚ ਗਏ ਹੋਣ। ਹੂੰ
ਚਿੱਟਾ ਵੀ ਹੋਊਗਾ, ਕਾਲਾ ਵੀ ਹੋ ਰਿਹਾ ਹੈ, ਵੱਖਰੀ ਗੱਲ ਹੈ।
ਅਕਾਲੀ ਦਲ ਦੀ ਕਾਲੀ ਦਾਲ ਦੇ ਵਿੱਚ ਕੁਝ ਕਾਲਾ।
ਕੁਛ ਕੁਛ ਨਾ ਕੁਛ ਤਾਂ ਹੈ, ਚਿੱਟਾ ਵੀ ਹੋਊਗਾ ਪਰ ਕਾਲਾ ਵੀ ਹੋਊਗਾ, ਪਰ ਇਹਨਾਂ ਦਾ ਗੱਠਜੋੜ ਵੀ ਹੁੰਦਾ ਨਜ਼ਰ ਆ ਰਿਹਾ ਵੀ ਛੇਤੀ ਕਿਤੇ ਕੁਛ ਨਾ ਕੁਛ ਬਣੇਗਾ।
ਬਿਲਕੁਲ। ਸ਼ੇਰਗਿੱਲ ਸਾਹਿਬ, ਇੱਥੇ ਮੈਂ ਇੱਕ ਹੋਰ ਗੱਲ ਦੀ ਚਰਚਾ ਕਰਾਂਗੀ ਇਹਨੂੰ, ਕਿਉਂਕਿ ਸਾਡੇ ਸੂਤਰ ਤਾਂ ਨਹੀਂ ਕਹਿੰਦੇ, ਨਾ ਹੀ ਸਾਡੇ ਸੂਤਰਾਂ ਨੇ ਕੋਈ ਪੁਸ਼ਟੀ ਕੀਤੀ ਹੈ, ਸੋਸ਼ਲ ਮੀਡੀਆ ਤੇ ਚਰਚਾ ਹੈ। ਇਹਨੂੰ ਮੈਂ ਤਾਂ ਫਿਲਹਾਲ ਰਿਊਮਰਸ ਕਹੂੰਗੀ ਕਿ ਬਾਬਾ ਗੁਰਿੰਦਰ ਢਿੱਲੋਂ dera beas ਮੁਖੀ ਸਤਾਈ ਦੇ ਵਿੱਚ ਸੀਐਮ ਚਿਹਰਾ ਹੋਣਗੇ ਜੇਕਰ ਅਕਾਲੀ ਭਾਜਪਾ ਇਕੱਠੇ ਹੋ ਜਾਂਦੇ ਨੇ, ਜਾਂ ਫਿਰ ਡਿਪਟੀ ਸੀਐਮ ਦਾ ਚਿਹਰਾ ਹੋ ਸਕਦੇ ਨੇ।
ਇਹ ਬਹੁਤ ਦੇਰ ਦੀ ਚਰਚਾ ਸੋਸ਼ਲ ਮੀਡੀਆ ਤੇ ਚੱਲ ਰਹੀ ਆ ਕਿ bjp ਦੇ ਨਾਲ ਬਾਬਾ gurinder singh dhillon ਦੀ ਬਹੁਤ ਨੇੜਤਾ ਨੇੜਤਾ ਉਹਨਾਂ ਦੀ ਸਾਰੀਆਂ ਪਾਰਟੀਆਂ ਦੇ ਨਾਲ ਆ, ਸਾਰੀਆਂ ਪਾਰਟੀਆਂ ਵਾਲੇ ਜਾਂਦੇ ਆ, ਇਦਾਂ ਨਹੀਂ ਵੀ ਇਕੱਲੇ bjp ਵਾਲੇ ਜਾਂਦੇ ਆ, ਆਪ ਵਾਲੇ ਵੀ ਜਾਂਦੇ ਰਹੇ ਆ, ਆਪ ਵਾਲੇ ਵੀ ਜਾਂਦੇ ਰਹੇ ਆ, ਅਕਾਲੀ ਦਲ ਵਾਲੇ ਵੀ ਜਾਂਦੇ ਰਹੇ ਆ, ਕਾਂਗਰਸ ਵਾਲੇ ਵੀ ਜਾਂਦੇ ਰਹੇ ਆ, ਪਰ bjp ਦੀ ਨੇੜਤਾ ਥੋੜੀ ਜਿਹੀ ਜ਼ਿਆਦਾ ਬਣ ਗਈ ਆ।
ਇਹ ਚਰਚਾ। ਹੂੰ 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 ਸੰਗਤ ਦੇ ਵਿੱਚ ਸਾਰੇ ਨੇ। ਹੂੰ ਹੂੰ
ਹੁਣ ਉਹਨਾਂ ਦੀ ਅਕਾਲੀਆਂ ਦੇ ਨਾਲ ਥੋੜੀ ਜਿਹੀ ਜ਼ਿਆਦਾ ਬਣ ਗਈ। ਜਦੋਂ ਮਜੀਠੀਆ ਸਾਹਿਬ ਨੂੰ ਜੇਲ੍ਹ 'ਚ ਮਿਲ ਕੇ ਆਏ ਆ ਤਾਂ ਉਸ ਤੋਂ ਮਿਲਦਿਆਂ ਸਾਰੀ ਉਹਨਾਂ ਨੇ, ਉਹ ਰਿਸ਼ਤੇਦਾਰੀ ਵੀ ਆ, ਪਰ ਉਹਨਾਂ ਦੀ ਜਦੋਂ ਮਿਲਣ ਤੋਂ ਬਾਅਦ ਛੇਤੀ ਜ਼ਮਾਨਤ ਮਿਲ ਗਈ ਤਾਂ ਉਸ ਤੋਂ ਬਾਅਦ ਹੋ ਗਿਆ ਵੀ ਸ਼ਾਇਦ ਇਹਨਾਂ ਨੇ ਜ਼ਮਾਨਤ ਦਵਾਈ ਆ, ਇਹ ਵੀ ਕਹਿਣਾ ਇੱਕ ਚਰਚਾ ਬਣ ਗਈ ਹੋ ਗਿਆ।
ਉਹ ਤਾਂ ਰਿਸ਼ਤੇਦਾਰੀ ਵੀ ਹੈ। ਹਾਂਜੀ। ਹੂੰ ਇਹ ਇਨਸੀਡੈਂਟ ਕੋ ਇਨਸੀਡੈਂਟ ਵੀ ਹੋ ਸਕਦਾ ਹੈ। ਹੂੰ
ਇੱਕ ਵੈਸੇ ਬਣ ਜਾਂਦੀ ਹੁੰਦੀ ਹੈ ਨਾ ਵੀ ਹਾਂ ਵੀ ਜਦੋਂ ਮਿਲ ਕੇ ਆਏ ਆ ਉਸ ਤੋਂ ਬਾਅਦ ਹੀ ਉਹਨਾਂ ਨੂੰ ਜ਼ਮਾਨਤ ਮਿਲ ਗਈ ਆ, ਤੇ ਉਸ ਤੋਂ ਬਾਅਦ ਇੱਕ ਚਰਚਾ ਛਿੜ ਗਈ ਆ ਵੀ ਇਹਨਾਂ ਦੇ ਮਿਲਣ ਤੋਂ ਬਾਅਦ ਹੀ ਮਿਲ ਗਈ ਆ। ਫਿਰ ਉਹਨਾਂ ਨੇ ਇੱਕ ਬਿਆਨ ਵੀ ਦੇ ਦਿੱਤਾ, ਹਾਲਾਂਕਿ ਅੱਜ ਤੱਕ ਕਦੇ ਉਹਨੇ ਕਲੀਅਰਲੀ ਕਿਹਾ ਨਹੀਂ ਕਦੇ, ਹੁਣ ਇੱਕ ਸਪਸ਼ਟ ਤੌਰ ਤੇ ਕਹਿਤਾ ਵੀ ਜੋ ਵੀ ਉਹਨਾਂ ਦੇ ਉੱਤੇ ਕੇਸ ਆ ਸਾਰੇ ਝੂਠੇ ਆ।
ਹੂੰ ਝੂਠੇ ਹੈ। ਹੂੰ ਬਿਲਕੁਲ, ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਇਹ ਵੀ ਕਹਿਣਾ ਇੱਕ ਨਾਲ ਹੋ ਜਾਂਦਾ, ਸੰਜੋਗ ਹੀ ਹੈ ਕਿ ਸਾਰਾ ਕੁਝ ਹੀ, ਚਾਹੇ ਸੰਜੋਗਵਾਸੀ ਕਹਿ ਲਓ, ਚਾਹੇ ਜੋ ਮਰਜ਼ੀ ਕਹਿ ਲਓ, ਪਰ ਕਹਿਣਾ ਔਰ ਉਸ ਤੋਂ ਬਾਅਦ ਜ਼ਮਾਨਤ ਮਿਲ ਜਾਣੀ, ਸਾਰੇ ਮਾਮਲਿਆਂ ਦੇ ਵਿੱਚ ਪੱਕੀ ਜ਼ਮਾਨਤ ਮਿਲ ਜਾਣੀ, ਫਿਰ ਇੱਕ ਸੰਕੇਤ ਦੇ ਦੇਣਾ, ਫਿਰ ਉਸ ਤੋਂ ਬਾਅਦ ਗੱਠਜੋੜ ਹੋ ਜਾਣਾ, ਫਿਰ ਆ ਕੇ ਰਾਜਪਾਲ ਦੇ ਨਾਲ ਪੈਦਲ ਯਾਤਰਾ ਵਿੱਚ ਸ਼ਾਮਲ ਹੋਣਾ, ਤੇ ਇਹ ਤੋਂ ਇਹ ਲੱਗਦਾ ਹੈ ਕਿ bjp ਦਾ ਪ੍ਰਚਾਰ ਕਰਨਾ, bjp ਦੇ ਪੇਜ ਦੇ ਉੱਤੇ ਸਾਰਾ ਕੁਝ ਚੱਲਣਾ, bjp ਦੇ ਕਾਰਜਕਾਰੀ ਪ੍ਰਧਾਨ ਦਾ ਆਉਣਾ, ਤੇ ਇਹ ਤੋਂ ਇਹ ਜਿਹੜੀ ਚਰਚਾ ਜਿਹੜੀ ਆ ਜਿਹੜੀ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ ਉਹਨੂੰ ਬਲ ਮਿਲਦਾ ਆ, ਉਸ ਗੱਲ ਨੂੰ ਬਲ ਮਿਲਦਾ ਆ ਵੀ ਕਿਤੇ ਨਾ ਕਿਤੇ ਬਾਬਾ gurinder singh dhillon ਕਿਤੇ bjp ਦੇ ਸੀਐਮ ਚਿਹਰਾ ਤਾਂ ਨਹੀਂ ਬਣ ਜਾਣਗੇ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਗੱਦੀ ਤਾਂ ਉਹਨਾਂ ਨੇ ਪਹਿਲੇ ਛੱਡੀ ਹੋਈ ਆ, ਵੈਸੇ ਚਲਾ ਰਹੇ ਨਾ ਗੱਦੀ, ਕਿਉਂਕਿ ਗੱਦੀ ਤਾਂ ਉਹਨਾਂ ਨੇ ਸੌਂਪੀ ਹੋਈ ਆ ਦੂਸਰੇ ਬਾਬਾ ਜੀ ਨੂੰ, ਤੇ ਇਸ ਕਰਕੇ ਇਹ ਗੱਦੀ ਛੱਡਣ ਹੋਣ ਦੇ ਨਾਲ ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਸਿਆਸਤ ਵਿੱਚ ਆ ਜਾਣ।
ਹੂੰ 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 ਪਰ ਇੱਥੇ ਇਹ ਵੀ ਹੈ ਨਾ ਸ਼ੇਰਗਿੱਲ ਸਾਹਿਬ, ਇੱਥੇ ਇੱਕ ਸਵਾਲ ਇਹ ਵੀ ਹੈ ਨਾ ਕਿ ਜੇਕਰ ਅਕਾਲੀ ਦਲ ਔਰ bjp ਦਾ ਗੱਠਜੋੜ ਹੁੰਦਾ ਹੈ, ਅਕਾਲੀ ਦਲ ਸੁਖਬੀਰ ਸਿੰਘ ਬਾਦਲ ਪ੍ਰਧਾਨ, ਜਿਨ੍ਹਾਂ ਨੇ ਸਾਰੇ ਲੀਡਰ ਛੱਡ ਦਿੱਤੇ ਪਰ ਪ੍ਰਧਾਨਗੀ ਨਹੀਂ ਛੱਡੀ, ਪਰ ਤੁਹਾਨੂੰ ਲੱਗਦਾ ਹੈ ਕਿ ਅਕਾਲੀ ਭਾਜਪਾ ਗੱਠਜੋੜ ਇਸ ਸ਼ਰਤ ਤੇ ਹੋ ਜਾਏਗਾ ਕਿ ਸੀਐਮ ਸਾਹਿਬ ਦਾ ਚਿਹਰਾ ਜੇ ਬਣਾਉਣਾ ਹੋਵੇ ਤਾਂ ਸੁਖਬੀਰ ਸਿੰਘ ਬਾਦਲ ਨਹੀਂ ਹੋਣਗੇ?
ਮਰਦੀ ਕੀ ਨਾ ਕਰਦੀ, ਜੇ ਕੋਈ ਚਾਰਾ ਹੀ ਨਹੀਂ ਬਚੂਗਾ
ਤੇ ਅੱਜ ਦੀ ਡੇਟ 'ਚ ਲੱਗਦਾ ਕਿ ਵੀ ਸੁਖਬੀਰ ਸਿੰਘ ਬਾਦਲ ਸੋਚ ਰਹੇ ਨੇ ਕਿ ਮੈਂ ਮਰ ਰਿਹਾ ਤਾਂ ਮੈਂ ਕੀ ਕਰਾਂ?
ਜੇ ਕਿਤੇ ਕੋਈ ਹੱਥ ਪੈਰ ਵੱਜੂਗਾ ਹੀ ਨਹੀਂ ਤਾਂ ਫਿਰ ਸੁਖਬੀਰ ਕੀ ਕਰੇਗਾ?
ਮੈਨੂੰ ਮੈਨੂੰ ਲੱਗਦਾ ਇਸ ਸਵਾਲ ਨੂੰ ਛੱਡ ਦੇਣਾ ਚਾਹੀਦਾ ਇੱਥੇ।
ਸੁਖਬੀਰ ਨੂੰ ਕੰਪਰੋਮਾਈਜ਼ ਤਾਂ ਕਰਨਾ ਪੜੇਗਾ ਨਾ ਫਿਰ ਕੁਛ ਨਾ ਕੁਛ।
ਮੈਨੂੰ ਲੱਗਦਾ ਉਹ ਪ੍ਰਧਾਨਗੀ ਜਾਂ ਉਹ ਸੀਐਮ ਚਿਹਰੇ ਦੀ ਸੀਟ ਨਹੀਂ ਕੰਪਰੋਮਾਈਜ਼
ਹੁਣ ਤਾਂ ਹਰਪ੍ਰੀਤ ਨੇ ਵੀ ਸਾਫ਼ ਕਹਿ ਦਿੱਤਾ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਕਿ ਮੈਂ ਤਾਂ ਵੀ ਪ੍ਰਧਾਨਗੀ ਤੋਂ ਸਿਵਾਏ ਹੋਰ ਕੋਈ ਮੇਰੇ ਕੋਲ ਹੈ ਹੀ ਨਹੀਂ, ਮਤਲਬ ਕੋਈ ਉਹ ਅੜਿੱਕਾ ਬਣ ਗਿਆ ਇੱਕ ਕਿਸਮ ਨਾਲ ਵੀ ਪ੍ਰਧਾਨਗੀ ਛੱਡਣਗੇ ਤਾਂ ਫਿਰ
ਏਕਤਾ ਦੀ ਸਿਆਸਤ ਦੇ ਵਿੱਚ ਕਿੰਨੀ ਕੁ ਬੁੱਕਤ ਹੈ ਇਸ ਤੇ ਵੀ ਦੇਖਣਾ
ਮਤਲਬ ਕਹਿਣ ਦਾ ਏਕਤਾ ਲਈ ਤਾਂ ਉਹਨਾਂ ਨੇ ਇੱਕ ਸ਼ਰਤ ਰੱਖ ਦਿੱਤੀ ਨਾ ਕਿ ਸੁਖਬੀਰ ਸਿੰਘ ਦੀ ਅਸਤੀਫੇ ਤੋਂ ਬਿਨਾ ਏਕਤਾ ਦੀ ਗੱਲ ਤੁਰਨੀ ਨਹੀਂ।
ਹੂੰ ਇਹ ਸਿਰਫ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਆ, ਪਰ ਉਹਨਾਂ ਦੇ ਸਾਥੀਆਂ ਦੇ ਬਿਆਨ ਅਲੱਗ ਆਏ ਆ।
ਇਹਦਾ ਮਤਲਬ ਚਾਹੇ ਨਹੀਂ ਕਹਿਣ, ਸਾਥੀ ਦੋਨਾਂ ਦੇ ਰਲਦੇ ਹੋਣ ਵੱਖਰੀ ਗੱਲ ਹੈ, ਤੇ ਕਿੱਧਰ ਰਲਦੇ ਹੋਣਗੇ ਤੇ ਹੁਣ ਕੀ ਪਤਾ ਕੋਈ ਪ੍ਰਧਾਨ ਤੀਆ ਬਣ ਜਾਊਗਾ ਫੇਰ। ਉਹ ਚਾਹਣ ਸਾਰੇ ਇਕੱਠੇ ਹੋ ਕੇ ਅਸੀਂ ਕਹਿਣ ਸੁਖਬੀਰ ਨੂੰ ਲਾਹ ਦਈਏ, ਸੁਖਬੀਰ ਸਾਨੂੰ ਮਨਜ਼ੂਰੀ ਨਹੀਂ, ਤੇ ਤੀਜਾ ਪ੍ਰਧਾਨ ਬਣਾ ਦੇਣਗੇ, ਤੇ ਫਿਰ ਉੱਥੇ ਗੱਲ ਤਾਂ ਫਿਰ ਬਗਾਵਤ ਹੋ ਗਈ ਨਾ ਫਿਰ ਇੱਕ ਕਿਸਮ ਨਾਲ। ਤੇ ਇਹਦਾ ਮਤਲਬ ਇਹ ਆ ਵੀ ਹੁਣ ਚਾਹੇ ਸੁਖਬੀਰ, ਚਾਹੇ ਉਹਦੇ ਹੱਥ ਪੈਰ ਵੱਜਦੇ ਹੋਣ, ਚਾਹੇ ਉਹਨੂੰ ਕੋਈ ਐਕਸੈਪਟ ਕਰਦਾ ਹੋਵੇ, ਕਿਉਂਕਿ ਐਕਸੈਪਟ ਅਜੇ ਵੀ ਉਹਦੀ ਚੀਜ਼ ਨਹੀਂ ਬਣਦੀ ਪਈ ਹੈ, ਐਕਸੈਪਟੇਬਲ ਉਹਦੀ ਨਹੀਂ ਹੋ ਰਹੀ ਹੈ
ਆਪਣੇ ਲੀਡਰਾਂ 'ਚ, ਲੋਕਾਂ ਦੀ ਗੱਲ ਨਹੀਂ
ਆਪਣੇ ਲੀਡਰਾਂ 'ਚ ਵੀ ਨਹੀਂ ਹੋ ਰਹੀ, ਦੂਸਰਾ 'ਚ ਵੀ ਨਹੀਂ ਹੋ ਰਹੀ ਅਜੇ। ਹਜੇ ਉਹਦੀ ਗੱਲ ਉਨੀ ਐਕਸੈਪਟੇਬਲ ਨਹੀਂ ਹੋ ਰਹੀ ਹੈ, ਕਿਉਂਕਿ ਜਿਹੜਾ ਗ੍ਰਾਫ ਹੈ ਉਹਦਾ ਅਪ ਐਂਡ ਡਾਊਨ ਜਾ ਰਿਹਾ ਹੈ ਬਹੁਤ ਕਾਫੀ ਅਪ ਐਂਡ ਡਾਊਨ ਨਹੀਂ, ਲੋਕਾਂ ਦੇ ਵਿੱਚ ਵੀ ਅਪ ਐਂਡ ਡਾਊਨ ਜਾ ਰਿਹਾ ਹੈ, ਕਿਉਂਕਿ ਹੜ੍ਹਾਂ ਦੇ ਵਿੱਚ ਉਹਦਾ ਅਪ ਗਿਆ ਸੀਗਾ ਤਿੰਨ ਸੌ ਅਠਾਈ ਸਰੂਪਾਂ 'ਚ, ਫਿਰ ਥੱਲੇ ਆ ਗਿਆ, ਹੁਣ ਫਿਰ ਮਜੀਠੀਆ ਆ ਗਿਆ, ਥੋੜਾ ਅਪ ਚੱਲ ਗਿਆ, ਅੱਗੋਂ ਪਤਾ ਨਹੀਂ ਕਿਹੜੇ ਕੰਮ 'ਚ ਫੇਰ ਫੜ ਫੜ ਹੋ ਜਾਣਾ ਜਾਂ ਕਿਤੇ ਜੇਲ੍ਹ ਜੁਲ ਦੇ ਕੰਮ ਚੱਲ ਜਾਣਾ ਤੇ ਫਿਰ ਡਾਊਨ ਹੋ ਜਾਣਾ।
ਲੀਡਰਸ਼ਿਪ ਦੇ ਵਿੱਚ Graph up down
graph up and down ਹੋ ਰਿਹਾ ਆ, ਇਸ ਕਰਕੇ ਸਟੇਬਲ ਹੋਣਾ ਬਹੁਤ ਜ਼ਰੂਰੀ ਆ।
ਜਿੰਨਾ ਲੋਕਾਂ 'ਚ ਸਟੇਬਿਲਿਟੀ ਚਾਹੀਦੀ ਹੈ, ਲੋਕ ਇਹ ਤਾਂ ਨਹੀਂ ਵੇਖ ਰਹੇ ਨਾ ਕਿ ਵੀ ਗਿਆਨੀ ਹਰਪ੍ਰੀਤ ਸਿੰਘ shiromani akali dal ਦੇ ਪ੍ਰਧਾਨ।
ਚਿਰ ਸਟੇਬਲ ਨਹੀਂ ਹੁੰਦਾ, ਸਟੇਬਲ ਲੋਕਾਂ 'ਚ ਹੋਣੀ ਚਾਹੀਦੀ ਹੈ। ਨਹੀਂ, ਮੈਂ ਹਰਪ੍ਰੀਤ ਸਿੰਘ ਦੀ ਗੱਲ ਨਹੀਂ ਕਰ ਰਿਹਾ, ਮੈਂ ਕਰ ਰਿਹਾ ਸਟੇਬਿਲਿਟੀ ਲੋਕਾਂ ਦੇ ਵਿੱਚ ਹੋਣੀ ਚਾਹੀਦੀ ਹੈ।
ਸ਼ੇਰਗਿੱਲ ਸਾਹਿਬ, ਹਰਪ੍ਰੀਤ ਸਿੰਘ ਜਿੰਨਾ ਕੁ ਵੀ ਸਮਾਂ ਇਹਨਾਂ ਨੂੰ ਸਿਆਸਤ ਚ ਆਇਆਂ ਨੂੰ ਹੋ ਗਿਆ, ਜਿੰਨਾ ਕੁ ਵੀ ਹੋ ਗਿਆ, ਲੱਗਦਾ ਵੀ ਉਸ ਹਿਸਾਬ ਦੇ ਨਾਲ ਇਹਨਾਂ ਨੂੰ ਆਊਟਪੁੱਟ ਮਿਲੀ ਹੈ।
ਲੋਕਾਂ 'ਚ ਹੋਵੇਗੀ ਫੇਰ ਗੱਲ ਬਣੂਗੀ।
ਚਾਰ ਬੰਦੇ ਮਗਰ ਤੁਰੇ ਕਈ ਵਾਰੀ।
ਚੰਨੀ ਸਾਹਿਬ ਇੱਕ ਇੰਟਰਵਿਊ 'ਚ ਕਹਿ ਗਏ ਸੀਗੇ ਵੀ ਸਤਾਈ 'ਚ ਸਾਡਾ ਮੁਕਾਬਲਾ ਹੈ ਅਕਾਲੀ ਦਲ ਨਾਲ, ਉਹਦਾ ਆਪ ਨੂੰ ਮਾਈਨਸ ਕਰ ਗਏ, ਮਾਈਨਸ ਕਰ ਗਏ ਆਪ ਨੂੰ। ਉਹ ਮੈਂ ਉਹੀ ਕਹਿਣਾ, ਚੰਨੀ ਸਾਹਿਬ ਦਾ ਕਹਿਣਾ ਬਹੁਤ ਵੱਡੀ ਗੱਲ ਆ।
ਬਿਆਨ ਹੀ ਦੇਣੇ ਆ ਕੁਝ ਵੀ। ਬਿਲਕੁਲ,
ਚੰਨੀ ਸਾਹਿਬ ਦਾ ਕਹਿਣਾ ਕਿ ਸਾਡਾ ਮੁਕਾਬਲਾ ਦੋ ਹਜ਼ਾਰ ਸਤਾਈ ਦੇ ਵਿੱਚ ਕੇਵਲ ਤੇ ਕੇਵਲ ਅਕਾਲੀ ਦਲ ਨਾਲ ਰਹਿ ਜਾਣਾ।
ਉੱਥੇ ਵੀ ਮੈਂ ਆ ਜਾਂਦੀ ਹਾਂ,
ਉੱਥੇ ਉਹ ਕਹਿੰਦੇ ਮੈਂ bjp ਵੀ ਨਿਕਲ ਗਈ, ਆਮ ਆਦਮੀ ਪਾਰਟੀ ਵੀ ਨਿਕਲ ਗਈ, ਤੇ ਉੱਥੇ ਉਹ ਅਕਾਲੀ ਦਲ ਨੂੰ ਕਿੱਥੇ ਦੇਖਦੇ ਆ?
ਮੈਂ ਤੁਹਾਨੂੰ ਦੱਸ ਦਿੰਨੀ ਆ, ਆਪਾਂ ਚਰਚਾ ਕੀਤੀ ਸੀ ਕਿ ਪਹਿਲੇ ਨੰਬਰ ਦੇ ਉੱਪਰ ਕਿਉਂਕਿ ਸੱਤਾਧਾਰੀ ਪਾਰਟੀ ਨੇ ਕੰਮ ਕੀਤੇ ਹੋਏ ਨੇ, ਉਹ ਪਹਿਲੇ ਨੰਬਰ ਦੇ ਲਈ ਲੜ ਰਹੀ ਹੈ ਤੇ ਅਕਾਲੀ ਕਾਂਗਰਸੀ ਦੋਨੋਂ ਦੂਜੇ ਨੰਬਰ ਲਈ ਲੜ ਰਹੇ ਨੇ।
ਉਹ ਕਹਿੰਦੇ ਉਹ ਕਹਿੰਦੇ ਮੁੱਖ ਮੁਕਾਬਲਾ ਸਾਡਾ ਉਹਦੇ ਨਾਲ ਹੈ ਪਤਾ ਨਹੀਂ ਮੁੱਖ ਮੁਕਾਬਲੇ ਲਈ ਕਹਿ ਰਹੇ ਹੋ।
ਦੂਜੇ ਨੰਬਰ ਲਈ। ਹੋ ਸਕਦਾ ਵਿੱਚ ਇਹਨਾਂ ਕੋਲ ਮੁੱਦੇ ਮਸਲੇ ਹੈ ਨਹੀਂ ਕਿਸੇ ਦੇ ਕੋਲ ਵੀ, ਪੰਜਾਬੀਆਂ ਦੀ ਗੱਲ ਕੋਈ ਕਰਦਾ ਨਜ਼ਰ ਨਹੀਂ ਆ ਰਿਹਾ। ਬਿਲਕੁਲ ਸ਼ੇਰਗਿੱਲ ਸਾਹਿਬ, ਜਿਸ ਤਰ੍ਹਾਂ ਹੁਣ ਕਿਉਂਕਿ ਬਿਕਰਮ ਮਜੀਠੀਆ ਵੀ ਏਕਤਾ ਦੀ ਗੱਲ ਕਰ ਰਹੇ ਨੇ, ਹੁਣ ਇਹਨੂੰ ਵੀ ਮੈਂ ਇੱਕ ਰਿਊਮਰ ਕਹੂੰਗੀ, ਰਿਊਮਰਸ ਤਾਂ ਇਹ ਵੀ ਨੇ, ਕਹਿੰਦੇ ਨੇ ਕਿ ਅਕਾਲੀ ਦਲ ਦੇ ਵਿੱਚ ਮਜੀਠੀਆ ਸਾਹਿਬ ਦੇ ਬਾਹਰ ਆਉਣ ਤੋਂ ਬਾਅਦ ਵੀ ਹੁਣ ਬਗਾਵਤ ਹੋ ਗਈ ਹੋਈ ਹੈ।
ਨਹੀਂ, ਬਗਾਵਤ ਨਹੀਂ ਹੈ। ਜਿਸ ਤਰੀਕੇ ਨਾਲ ਉਹਦਾ ਸਵਾਗਤ ਹੋ ਰਿਹਾ, ਜਿਸ ਤਰੀਕੇ ਨਾਲ ਉਹਦੀ ਜਿਹੜਾ ਜੋਸ਼ ਭਰ ਰਿਹਾ ਆ ਅਕਾਲੀ ਦਲ ਦੇ ਵਿੱਚ, ਕੈਡਰ ਦੇ ਵਿੱਚ, ਯੂਥ ਅਕਾਲੀ ਦਲ ਦੇ ਵਿੱਚ, ਵੱਡੇ ਅਕਾਲੀ ਦਲ ਦੇ ਵਿੱਚ, ਉਹ ਇੱਕ ਵੱਖਰਾ ਕਿਸਮ ਦਾ ਆ।
ਹੂੰ
ਉਹਦਾ ਇੱਕ ਜੋਸ਼ ਭਰਿਆ ਜਾਣਾ ਜ਼ਰੂਰੀ ਸੀਗਾ ਕਿਉਂਕਿ ਉਹ ਜੇਲ੍ਹ ਕੱਟ ਕੇ ਆਇਆ ਸੀਗਾ।
ਹੂੰ
ਔਰ ਕੋਈ ਵੀ ਲੀਡਰ ਅੱਜ ਦਾ ਨਹੀਂ, ਤੁਸੀਂ ਪੁਰਾਣਾ ਇਤਿਹਾਸ ਵੀ ਜਿਹੜਾ ਅਕਾਲੀ ਦਲ ਦਾ ਫਰੋਲ ਕੇ ਦੇਖ ਲਓ ਨਾ, ਜਦੋਂ ਕੋਈ ਅਕਾਲੀ ਲੀਡਰ ਜੇਲ੍ਹ 'ਚ ਛੁੱਟ ਕੇ ਆਉਂਦਾ ਸੀ ਤਾਂ ਇਸੇ ਤਰੀਕੇ ਦਾ ਸਵਾਗਤ ਹੁੰਦਾ ਸੀ।
ਹੂੰ ਹੂੰ
ਫਿਰ ਉਹਦੇ 'ਚ ਚਾਹੇ ਕੋਈ ਪੁਰਾਣਾ ਲੀਡਰ ਆ ਜਾਵੇ, ਚਾਹੇ ਨਵਾਂ ਲੀਡਰ ਆ ਜਾਵੇ, ਉਹਨੂੰ ਸਵਾਗਤ ਐਂ ਹੀ ਕਰਦੇ ਸੀਗੇ।
ਹੂੰ ਪਰ ਚਰਚਾ ਤਾਂ ਹੈ।
ਹੁਣ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਜੇ ਡਾਕਟਰ ਚੀਮਾ ਜਾਂ ਮਹੇਸ਼ਇੰਦਰ ਗਰੇਵਾਲ ਆ ਗਿਆ ਤੇ ਆਪਾਂ ਕਹੀਏ ਵੀ ਬਗਾਵਤ ਹੋ ਜਾਊਗੀ।
ਹੂੰ ਹੂੰ
ਨਹੀਂ, ਸਵਾਗਤ ਉਹਦਾ ਉਦਾਂ ਹੀ ਹੋਣਾ ਸੀਗਾ ਕਿਉਂਕਿ ਉਹ ਇੱਕ ਮਾਝੇ ਦਾ ਜਰਨੈਲ ਵੀ ਹੈਗਾ, ਦੂਸਰਾ ਉਹ ਸਰਬ ਪ੍ਰਵਾਨਿਤ ਲੀਡਰ ਹੈਗਾ, ਦੂਸਰਾ ਉਹ ਬੁਲਾਰਾ ਬੜਾ ਤਕੜਾ ਆ, ਤੀਸਰਾ ਉਹ ਸਰਕਾਰ ਦੇ ਵਿੱਚ ਸੂਤਰਾਂ ਦਾ ਬਹੁਤ ਭਰਿਆ ਹੋਇਆ ਆ, ਉਹ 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 ਸਭ ਤੋਂ ਮਜ਼ਬੂਤ ਸੂਤਰ ਆ।
ਹੂੰ ਬਿਲਕੁਲ। ਹੂੰ ਸੂਤਰ ਸਭ ਤੋਂ ਮਜ਼ਬੂਤ ਉਹਨਾਂ ਦੇ ਹੈ।
ਸਰਕਾਰ ਦੇ ਨਾਲ ਟੱਕਰ ਲੈਣ ਵਾਲਾ ਬੰਦਾ ਉਹ ਇਕੱਲਾ ਹੀ ਆ, ਤੇ ਉਹ ਸਰਕਾਰ ਦੇ ਨਾਲ ਜਿੰਨੀ ਵੀ ਉਹ ਰੱਖਦਾ ਰੱਖਦਾ ਨਾ, ਉਹ ਸਭ ਤੋਂ ਵੱਧ ਉਹਦੀ ਕੈੜਾਪਣ ਜਿਹੜਾ ਆ ਉਹਦਾ ਹੀ ਉਹਦੇ ਕੋਲ ਹੀ ਆ।
ਹੂੰ ਹੂੰ
ਇਸ ਕਰਕੇ ਉਹਦੇ ਨਾਲ ਸਵਾਗਤ ਕਰਨਾ ਜਿਹੜਾ ਆ ਉਹ ਉਹੀ ਲੋਕ ਜਿਹੜੇ ਆ ਉਹ ਉਹਦੇ ਨਾਲ ਕਰ ਸਕਦੇ ਆ, ਬਾਕੀਆਂ ਨਾਲ ਇੰਨਾ ਨਹੀਂ ਹੋ ਸਕਦਾ।
ਹੂੰ
ਪਰ ਉਹਦਾ ਸਵਾਗਤ ਹੋਣਾ ਆਪਣੇ ਆਪ ਦੇ ਵਿੱਚ ਵੱਡੀ ਗੱਲ ਆ ਤੇ ਇਹ ਅਕਾਲੀ ਦਲ ਦੇ ਵਿੱਚ ਜੋਸ਼ ਭਰਨ ਵਾਲੀ ਗੱਲ ਆ, ਅਕਾਲੀ ਦਲ ਦੇ ਵਿੱਚ ਜਜ਼ਬਾ ਭਰਨ ਵਾਲੀ ਗੱਲ ਆ। ਇਹ ਪੁਰਾਣਿਆਂ ਲੀਡਰਾਂ ਨਾਲ ਵੀ ਇਦਾਂ ਹੁੰਦਾ ਰਿਹਾ, ਚਾਹੇ ਉਹ ਇੱਕ ਮਹੀਨੇ ਬਾਅਦ ਹੀ ਕਿਉਂ ਨਾ ਆਉਂਦਾ ਹੋਵੇ। ਇਹ ਤਾਂ ਫਿਰ ਸੱਤ ਮਹੀਨੇ ਰਹਿ ਕੇ ਆਇਆ, ਦੂਜੀ ਵਾਰ ਰਹਿ ਕੇ ਆਇਆ, ਪਹਿਲੀ ਵਾਰ ਪੰਜ ਮਹੀਨੇ ਸੀਗਾ ਤਾਂ ਹੁਣ ਸੱਤ ਮਹੀਨੇ ਰਹਿ ਕੇ ਆਇਆ।
ਹੂੰ ਹੂੰ ਦਰਅਸਲ ਆਮ ਆਦਮੀ ਪਾਰਟੀ ਦੇ ਹੀ ਲੀਡਰਾਂ ਨੇ, ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਜਾਂ ਫਿਰ ਕੁਝ ਅਜਿਹੀਆਂ ਸ਼ਖਸੀਅਤਾਂ ਨੇ ਜਾਂ ਦਿੱਗਜਾਂ ਨੇ ਬਿਆਨ ਦੇ ਦਿੱਤੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਤੋਂ ਦੂਰੀ ਬਣਾਈ ਹੋਈ ਹੈ, ਮਿਲਣ ਨਹੀਂ ਪਹੁੰਚੇ, ਕੁਝ ਅਜਿਹਾ, ਮਤਲਬ ਕਿ ਜੋ ਅਫਵਾਹਾਂ ਨੇ ਜਾਂ ਰਿਊਮਰਸ ਨੇ।
ਨਹੀਂ, ਮਿਲਣ ਆਏ ਸੀਗੇ, ਮਿਲਣ ਆਏ ਸੀਗੇ। ਦੇਖੋ ਉਹ ਉਹ ਵੱਖਰੀ ਗੱਲ ਹੈ ਵੀ ਜੇਲ੍ਹ 'ਚ ਨਹੀਂ ਮਿਲਣ ਆਏ, ਜੇਲ੍ਹ 'ਚ ਲੈਣ ਨਹੀਂ ਆਏ, ਪਰ ਉੱਥੇ ਚੰਡੀਗੜ੍ਹ ਮਿਲੇ ਆ ਉਹਨੂੰ, ਚੰਡੀਗੜ੍ਹ ਸੁਖਬੀਰ ਸਿੰਘ ਬਾਦਲ ਮਿਲਿਆ, ਉੱਥੇ ਸਾਰੇ ਮਿਲੇ ਆ।
ਹੂੰ ਹੂੰ ਬਿਲਕੁਲ ਬਿਲਕੁਲ। ਪਰ ਲੋਕ ਕਹਿ ਰਹੇ ਨੇ ਇਹਨਾਂ 'ਚ ਜੀ ਖਿੱਟ ਪਿੱਟ ਹੋਈ ਹੈ।
ਔਰ ਰਿਸ਼ਤਾ ਹੀ ਉਹਨਾਂ ਦਾ ਇਦਾਂ ਦਾ ਆ, ਰਿਸ਼ਤਾ ਇਦਾਂ ਦਾ ਆ, ਆਪਾਂ ਉਹਦੇ ਵਿੱਚ ਕੋਈ ਕਿੰਤੂ ਪਰੰਤੂ ਕਰ ਨਹੀਂ ਸਕਦੇ ਕਿਉਂਕਿ ਰਿਸ਼ਤਾ ਉਹਨਾਂ ਦਾ ਇਦਾਂ ਭੈਣ ਭਣੋਈਏ ਦਾ ਰਿਸ਼ਤਾ ਆ, ਸਾਲੇ ਭਣੋਈਏ ਦਾ ਰਿਸ਼ਤਾ ਆ, ਸੋ ਉਹਦੇ ਵਿੱਚ ਕਿੰਤੂ ਪਰੰਤੂ ਕਰ ਨਹੀਂ ਸਕਦੇ।
ਹੂੰ ਹੂੰ ਹੂੰ
ਬਾਕੀ ਆਉਣ ਵਾਲਾ ਸਮਾਂ ਦੱਸੂਗਾ ਵੀ ਮਜੀਠੀਆ ਕਿਸ ਰਾਹ ਤੁਰਦਾ ਆ ਤੇ ਸੁਖਬੀਰ ਸਿੰਘ ਬਾਦਲ ਕਿਸ ਰਾਹ ਤੁਰਦਾ, ਫਿਰ ਪਤਾ ਲੱਗੂਗਾ ਵੀ ਇਹਨਾਂ ਦੇ ਵਿੱਚ ਕਿੱਦਾਂ ਦੀ ਮਿਲਣ ਆ, ਕਿੱਦਾਂ ਦਾ ਇਹਨਾਂ ਦਾ ਮਿਲਾਪ ਆ ਤੇ ਕਿੱਦਾਂ ਦਾ ਇਹਨਾਂ ਦੇ ਵਿੱਚ ਜੋਸ਼ ਭਰਿਆ ਹੋਇਆ ਤੇ ਸਵਾਗਤ ਜਿਹੜਾ ਹੋਇਆ ਉਹ ਕਿਸ ਤਰੀਕੇ ਦਾ ਹੋਇਆ।
ਹੂੰ ਹੂੰ ਬਿਲਕੁਲ। ਹੂੰ ਹੂੰ ਬਿਲਕੁਲ। ਤਾਂ ਸਤਾਈ ਦੇ ਮੱਦੇਨਜ਼ਰ ਜਿਹੜੇ ਕਿ ਟ੍ਰੇਲਰ ਨੇ ਨਾ ਛੋਟੇ ਛੋਟੇ ਜਿਹੇ, ਸਾਰੀਆਂ ਹੀ ਪਾਰਟੀਆਂ ਨੇ ਦਿਖਾਣੇ ਸ਼ੁਰੂ ਕਰ ਦਿੱਤੇ ਨੇ।
ਬਿਲਕੁਲ, ਇਸ ਵੇਲੇ ਸਾਰੀਆਂ ਪਾਰਟੀਆਂ ਇਲੈਕਸ਼ਨ ਮੋਡ ਦੇ ਵਿੱਚ।
ਬਿਲਕੁਲ। ਸੋ ਕਾਊਂਟਡਾਊਨ, ਮਹੀਨਿਆਂ ਵਾਲਾ ਕਾਊਂਟਡਾਊਨ ਸ਼ੁਰੂ ਹੋ ਚੁੱਕਾ ਹੈ। ਸਤਾਈ ਦੇ ਵਿੱਚ ਪੰਜਾਬੀਆਂ ਨੇ ਫੈਸਲਾ ਲੈਣਾ ਹੈ ਕਿਸ ਨੂੰ ਮੌਕਾ ਦੇਣਾ ਜਾਂ ਕਿਸ ਨੂੰ ਦੁਬਾਰਾ ਮੌਕਾ ਦੇਣਾ। ਸੋ ਸਾਰੇ ਹੀ ਪਾਰਟੀਆਂ ਆਪਣੇ ਆਪਣੇ ਪੱਧਰ ਦੇ ਉੱਪਰ ਹੁਣ ਜ਼ੋਰ ਲਗਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਚਰਚਾ ਹਰ ਰੋਜ਼ ਕਰਦੇ ਰਹਾਂਗੇ। ਤੁਹਾਡਾ ਇਹਨਾਂ ਮਸਲਿਆਂ ਦੇ ਬਾਰੇ ਦੇ ਵਿੱਚ, ਇਹਨਾਂ ਖਬਰਾਂ ਦੇ ਬਾਬਤ ਕੀ ਕਹਿਣਾ, ਕਮੈਂਟ ਬਾਕਸ ਦੇ ਵਿੱਚ ਵਿਚਾਰ ਟਿੱਪਣੀਆਂ ਜ਼ਰੂਰ ਸਾਂਝੀਆਂ ਕਰੋ। ਹੁਣ ਦੇ ਲਈ ਇੰਨਾ ਹੀ। ਮੈਨੂੰ ਪਰਮਜੀਤ ਸੈਣੀ ਅਤੇ ਸੀਨੀਅਰ ਪੱਤਰਕਾਰ ਅਵਤਾਰ ਸਿੰਘ ਸ਼ੇਰਗਿੱਲ ਜੀ ਨੂੰ ਇਜਾਜ਼ਤ। ਵੇਖਦੇ ਰਹੋ Ajit WebTV. ਧੰਨਵਾਦ ਜੀ।
ਸ਼ੁਕਰੀਆ ਜੀ।